ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਆ ਤੁਹਾਡਾ ਸਾਡੇ ਇੱਕ ਨਵੇਂ ਬਲੌਗ ਦੇ ਵਿੱਚ। ਤੇ ਨਾਲ ਆਪਣੇ ਕੈਮਰਾਮੈਨ, ਆਪਣੇ ਵੱਲੋਂ ਕੈਮਰਾ ਘੁਮਾ ਕੇ ਦਿਖਾਓ ਕੈਮਰਾਮੈਨ। ਇਹ ਆ ਮੇਰੇ ਨਾਲ ਦੇ ਕੈਮਰਾਮੈਨ। ਤੇ ਅੱਜ ਆਈ ਕਿਹਾ ਬਲੌਗ ਪਾ ਲਈਏ ਵੀ ਵਿਹਲੇ ਆ, ਘੁੰਮਣ ਫਿਰਨ ਆਏ ਆ, ਨਾਲੇ ਮੈਂ ਕਿਹਾ ਰੌਣਕ ਮੇਲਾ ਲੱਗ ਜਾਊਗਾ ਤੇ ਨਾਲੇ ਬਲੌਗ ਪਾ ਦਾਂਗੇ, ਨਾਲੇ ਬਲੌਗ ਬਣਾ ਲਾਂਗੇ। ਆਹ ਇੱਥੇ ਵੀ ਲਾਉਂਦੇ ਆ ਫਲੈਕਸਾਂ।
ਆ ਇਹ ਧੀਰ ਆ ਉਹ ਇਹ ਨੀਲੀਆਂ ਲਾਉਂਦਾ।
ਹਾਂ, ਦੇਖੇ ਮੁੰਡੇ ਦੇਖਦੇ ਆ ਆਪਣੀ ਫਲੈਕਸ। ਹਾਲ ਮੈਂ ਕਿਹਾ ਸੀ ਨਾ, ਜਿਹੜਾ ਕੰਮ ਆਪਾਂ ਕਰਤਾ ਬਸ ਉਹ ਅੱਜ ਤੱਕ ਟ੍ਰੈਂਡ 'ਚ ਚੱਲਿਆ ਤੇ ਟ੍ਰੈਂਡ 'ਚ ਹੀ ਰਹਿੰਦਾ। ਜਿਹੜੀ ਚੀਜ਼ ਨੂੰ ਆਪਾਂ ਹੱਥ ਲਾਤਾ ਬਸ ਜ਼ਿੰਦਗੀ ਬਣ ਜਾਂਦੀ ਉਹਦੀ। ਦੇਖ ਲੈ ਮੁੰਡੇ ਮੁੜ ਮੁੜ ਕੇ ਦੇਖਦੇ ਆ। ਇਹੀ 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 ਗੱਲਬਾਤ ਹੈ ਆਪਣੇ 'ਚ ਇਹੀ। ਤੇ ਚਲੋ ਹੁਣ ਮੁੰਡੇ ਆਪਾਂ ਚੱਲੇ ਆ ਰਾਜਾ ਸਾਹਿਬ ਨੂੰ ਤੇ ਬਾਕੀ ਤੁਹਾਨੂੰ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਤੇ ਲਓ ਬਾਈ ਜੀ, ਅੱਜ ਮੈਂ ਕਿਹਾ ਗੱਡੀ ਚਕਾਉਣ ਵਾਲੀ ਸੀਗੀ ਤੇ ਬੈਂਸ ਸ਼ੋਕਰ ਰਿਪੇਅਰ ਦੇ ਮੁੰਡੇ ਕਹਿੰਦੇ ਚਕਾਉਣੀ ਆ, ਸੀਗਾ ਠੀਕ ਆ, ਉੱਥੋਂ ਹੀ ਚਕਾਵਾਂਗੇ। ਤੇ ਗੋਟੀ ਲੈਣ ਵੜਿਓ ਅੰਦਰ ਨੂੰ, ਗੋਟੀ ਇਹਨਾਂ ਨੂੰ ਪਸੰਦ ਨਹੀਂ ਆਉਂਦੀ। ਅੰਕਲ ਨਾਲ ਸਿਰ ਖਪਾਈ ਕਰੀ ਜਾਂਦੇ ਆ। ਅੰਕਲ ਉਹ ਅੰਕਲ ਕਹਿੰਦਾ ਇੱਕ ਸੌ ਅੱਸੀਆਂ ਦੀ ਆ, ਕਹਿੰਦਾ ਨਹੀਂ ਅੰਕਲ ਇੱਕ ਸੌ ਤੀਹ ਲਿਖੇ ਆ। ਤੇ ਇਸੀ ਗੱਲ ਪਿੱਛੇ ਲੜੀ ਜਾਂਦੇ ਆ। ਤੇ ਬਾਕੀ ਮਾਹੌਲ ਪੂਰਾ ਇੱਕ ਨੰਬਰ ਆ ਮੁੰਡਿਓ। ਗੱਡੀ ਉੱਧਰ ਆਪਣੀ ਚਕਾਇਆ ਹੋ ਰਹੀ ਹੈ ਪੂਰੀ ਚੰਗੀ ਤਰ੍ਹਾਂ। ਬਾਕੀ ਤੁਹਾਨੂੰ ਅੱਗੇ ਦੀ ਅੱਗੇ ਦੱਸੀ ਜਾਵਾਂਗੇ ਜੋ ਜੋ ਅਪਡੇਟ ਆ। ਲਓ ਮੁੰਡਿਓ, ਆਹ ਲੈ ਲਈ ਗੋਟੀ ਆਪਾਂ, ਗੋਟੀ ਲੈ ਲਈ ਆ ਇਹ ਨਾਲ ਲੱਗਦੀ। ਤੇ ਪਤਾ ਨਹੀਂ ਸਬੱਬ ਬਣਨਾ ਜਾਂ ਨਹੀਂ ਬਣਨਾ। ਬਾਕੀ ਹੁਣ ਪੈਸੇ ਗੂਗਲ ਪੇ ਕਰਦੇ ਆ, ਆਪਾਂ ਤਾਂ ਬਸ ਨਾਲ ਤੁਹਾਨੂੰ ਪਤਾ ਹੀ।
ਆਇਆ ਚੱਲੀਏ ਲੈ ਕੇ ਆਈਏ।
ਲਓ ਮੁੰਡਿਓ, ਚੈੱਕ ਕਰੋ ਲੋ,
ਚੱਕ ਹੋ ਗਏ ਨਾ, ਹੁਣ ਤਾਂ ਬਹੁਤ ਫਰਕ ਪੈ ਗਿਆ,
ਜੇ ਹੁਣ ਵੀ ਲੱਗ ਗਈ ਫੇਰ ਤਾਂ
ਕਾਫੀ ਫਰਕ ਪੈ ਗਿਆ,
ਬਹੁਤ ਯਾਰ ਲੈ
ਪੰਜ ਛੇ ਇੰਚ ਦਾ ਫਰਕ ਪੈ ਗਿਆ।
ਏਦਾਂ ਹੀ ਆ ਫੇ। ਕਿੱਦਾਂ ਕੋਚ ਸਾਹਿਬ, ਠੀਕ ਹੈ, ਖੁਸ਼ ਆ?
ਹਾਂਜੀ ਹਾਂਜੀ, ਪੂਰਾ ਖੁਸ਼ ਹੈ। ਸਹੀ ਹੈ। ਹੁਣ ਉਹ ਲਿਬੜੂ ਘੱਟ ਚੱਕਣ ਨੂੰ ਕਿ ਲਿਬੜੂ ਨਹੀਂ?
ਬਾਕੀ ਇੱਥੇ ਨਹੀਂ ਲੱਭੜਨੀ ਤਾਂ ਉਦਾਂ ਹੀ ਆ, ਟਾਇਰ ਤਾਂ ਬਾਹਰ ਹੀ ਰਹਿਣਾ ਬਸ, ਇੰਨੀ ਕਿ ਯਾਰ ਥੱਲੇ ਨਹੀਂ ਲੱਗਣੀ ਜਿੱਦਾਂ ਅੱਗੇ ਲੱਗ ਜਾਂਦੀ ਹੁੰਦੀ ਸੀ। ਬਾਕੀ ਤੁਹਾਨੂੰ ਇਹ ਗੱਡੀ ਦੇ ਮੁੰਡਿਓ ਆਪਾਂ ਫੀਚਰ ਵੀ ਦੱਸਾਂਗੇ, ਇਹ 'ਚ ਕੀ ਕੀ ਫੀਚਰ ਆਏ ਹੋ ਹਨਾ, ਕੀ ਕੀ ਇੱਥੇ ਕੰਮ ਕਰਾਇਆ ਆਪਾਂ, ਕੀ ਕੀ ਲੱਲਾ ਭੱਬਾ ਇੱਥੇ ਕਰਾਇਆ, ਉਹ ਵੀ ਤੁਹਾਨੂੰ ਸਾਰਾ ਡਿਟੇਲ 'ਚ ਦਵਾਂਗੇ। ਲਓ ਮੁੰਡਿਓ, ਗੱਡੀ ਦਾ ਕੰਮ ਡਨ ਹੋ ਗਿਆ ਵਾ। ਕਿੱਦਾਂ ਵੇ ਸਮਰੇ, ਓਕੇ ਆ
ਓਕੇ ਆ।
ਭਾਈ? ਹੁਣ ਟਰਾਈ ਲੈ ਕੇ ਆਊਗਾ।
ਲਓ ਵੀ ਭਾਜੀ ਨੇ ਫਾਈਨਲ ਟੱਚ ਦੇ ਦਿੱਤਾ ਤੇ ਹੁਣ ਇਹਦੇ ਪਿੱਛੇ ਆਪਾਂ ਫਲੈਕਸ ਬਣਾਉਣੀ ਆ, ਫਲੈਕਸ ਰਾਜਾ ਸਾਹਿਬ ਦੀ ਫ੍ਰੀ ਸੇਵਾ ਵਾਲੀ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਫੇ। ਕਿਉਂ ਚੋਬਰ,
ਹਾਂਜੀ ਹਾਂਜੀ, ਓਕੇ ਐਨ।
ਫਲੈਕਸ ਵਾਲਾ ਵੀ ਕੰਮ ਆਪਾਂ ਯੈਸ ਕਰਨਾ ਪੂਰਾ
ਬਾਈਕ ਤੇ ਉਹ ਗੋਲਡਨ ਵਾਲੀ ਬਹੁਤ ਸੋਹਣੀ ਲੱਗਦੀ, ਗੋਲਡਨ ਕਲਰ ਵਾਲੀ ਸੋਹਣੀ ਲੱਗਦੀ ਹੈ ਤੇ ਵਾਈਟ।
ਹੈ। ਹਾਂ, ਉੱਦਾਂ ਵੀ ਆਪਾਂ ਨੂੰ ਜਾਲੀ ਤਾਂ ਮਿਲਣੀ ਨਹੀਂ ਗੀ ਹੱਲੇ ਫਲੈਕਸ।
ਜਦ ਤੱਕ ਉਹੀ ਲਾਵਾਂਗੇ।
ਸਹੀ ਚੋਬਰ ਬੈਠਿਆ ਬੈਂਸ ਭਾਜੀ। ਭਾਈ ਕੀ ਹਾਲ ਆ ਜੀ?
ਵਧੀਆ ਜੀ ਵਧੀਆ।
ਸਹੀ ਆ। ਤੇ ਭਾਜੀ ਤੋਂ ਅੱਜ ਕੰਮ ਕਰਾਇਆ ਗੱਡੀ ਦਾ ਤੇ ਹੁਣ ਟੈਸਟ ਡਰਾਈਵ ਲੈ ਰਹੇ ਆ ਕੋਚ ਸਾਹਿਬ।
ਪਹਿਲਾ ਵਲੋਗ ਹੈ ਭਾਜੀ, ਸਪੋਰਟ ਕਰਿਓ ਸਾਨੂੰ,
ਇਹ ਸਾਡਾ ਪਹਿਲਾ ਬਲੌਗ ਅੱਜ ਮੁੰਡਿਓ YouTube ਤੇ ਪਾਉਣ ਦੇ ਆ ਜੀ,
ਸਬਸਕ੍ਰਾਈਬ ਕਰਿਓ ਸਾਡੇ ਚੈਨਲ ਨੂੰ, ਸ਼ੇਅਰ ਵੀ ਕਰਿਓ ਅੱਗੇ ਸਾਰੇ ਡਰਾਈਵਰ ਵੀਰਾਂ ਤਾਈਂ।
ਸ਼ੇਅਰ ਵੀ ਕਰਿਓ, ਸਬਸਕ੍ਰਾਈਬ ਸਾਨੂੰ। ਹੂੰ ਰਾਹ ਵੀ ਭਾਜੀ ਨੇ ਟੱਚ ਰੱਖੇ ਹੋਆ ਵੀ ਹਾਂ ਵੀ ਜਿੱਥੇ ਹਾਂ ਇਹ ਬੰਨ ਨਹੀਂ ਦੇਣਾ ਇੱਥੇ ਤੱਕ ਪੂਰਾ ਟੈਸਟ ਡਰਾਈਵ ਪੂਰੀ ਇੱਥੇ ਜਿਹੜਾ ਇੱਥੋਂ ਪਾਸ ਆ ਸਮਝ ਲਓ ਸਾਰੇ ਪਾਸੇ ਪਾਸ ਆ।
ਰੋਡ ਆਪਾਂ ਬਣ ਨਹੀਂ ਦਿੱਤਾ ਅਜੇ ਤੱਕ ਕਿ ਸਾਨੂੰ ਟੈਸਟ
ਇੱਥੇ ਪਾਸ ਕਰਨ ਆਉਂਦੇ ਭਾਜੀ ਹੁਣੀ ਗੱਡੀ।
ਇਹ ਉਹ ਵਾਲਾ ਰੋਡ ਰੱਖਿਆ ਭਾਈ ਨੇ, ਉਹ ਜਿਹੜਾ ਆਪਾਂ ਮਨਾਲੀ ਤੋਂ ਨਹੀਂ ਜਾਂਦੇ ਗਾਹਾਂ ਨੂੰ ਬਾਰਾਂ ਲਾਚਾ ਪਾਸ ਵਾਲਾ
ਹਾਂ, ਬਾਰਾਂ ਲੱਚਾ।
ਉਹ ਆਇਆ।
ਪਤਾ ਲੱਗ ਜਾਂਦਾ ਕਈ ਵੇਲੇ ਕੋਈ ਨਾ ਨਟ ਨੋਟ ਹੋਵੇ ਜਾਂ ਲੂਜ ਜਾਂ ਕੁਛ, ਕਿ ਬੰਦਾ ਮੌਕੇ ਤੇ ਕਰ ਦਿੰਦਾ।
ਹਾਂ, ਇੱਕ ਦੁਕਾਨ ਤੇ ਗਏ ਸੀਗੇ, ਉੱਥੇ ਕੰਮ ਪਸੰਦ ਨਹੀਂ ਆਇਆ ਪੋਸਟਰ ਵਾਲਾ ਦੁਕਾਨ ਸਾਨੂੰ। ਚੱਲ ਦੁਕਾਨ ਤਾਂ ਕੀ ਦਾ ਹੋਣੀ ਆ, ਹੁਣ ਇੱਕ ਨਵੀਂ ਦੁਕਾਨ ਤੇ ਜਾਂਦੇ ਆ, ਉੱਥੇ ਵੀ ਚੈੱਕ ਕਰਦੇ ਆ ਕੀ ਕੀ ਪ੍ਰੋਸੈਸ ਆ।
ਉਹ ਸ਼ੇਡ ਵਧੀਆ ਨਹੀਂ ਸੀਗੀ ਇਹਦੀ, ਬਲੈਕ ਜਿਹਾ ਸੀਗਾ।
ਹਾਂ, ਬਲੈਕ ਆਪਾਂ ਤੁਹਾਨੂੰ ਪਤਾ ਵੀ ਕੰਮ ਆਪਾਂ ਗੜਗੈਸ ਕਰਨਾ ਪੂਰਾ ਗੜਗੈਸ। ਉਹ ਨਵੇਂ ਅੱਡੇ ਤੇ ਜਾਂਦੇ ਆ, ਉੱਥੇ ਦੇਖਦੇ ਆ ਕੀ ਜੇ ਇੱਥੋਂ ਪਸੰਦ ਆ ਫਿਰ ਲਵਾ ਲਵਾ ਕੇ ਅੱਜ ਜਾਣੀ ਜਾਣੀ ਆ, ਜੋ ਮਰਜ਼ੀ ਹੋ ਜਾਵੇ।
ਸੋਹਣਾ ਲਵਾਉਣਾ ਤਾਂ ਹੈਗਾ ਹੀ ਅੱਜ।
ਹਾਂ,
ਦੇਖਦੇ ਆ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ ਜੀ,
ਉੱਥੇ ਜਾ ਕੇ ਤੁਹਾਡੇ ਨਾਲ ਕਰਦੇ ਆ ਵਿਚਾਰ ਵਟਾਂਦਰਾ।
ਫੇਰ ਤੁਹਾਨੂੰ ਗੱਡੀ ਬਾਰੇ ਦੱਸਦੇ ਆ ਕੀ ਕੀ ਆਪਾਂ ਕਰਾਇਆ।
ਹਾਂ, ਫੇਰ ਫੀਚਰ ਦੱਸਾਂਗੇ, ਮੱਥਾ ਵੀ ਟਿਕਾਵਾਂਗੇ ਤੁਹਾਨੂੰ ਰਾਜਾ ਸਾਹਿਬ ਜੀ ਅੱਜ ਟਾਈਮ ਮਿਲ ਗਿਆ, ਉਹ ਤਾਂ ਟਿਕਾਵਾਂਗੇ ਟਿਕਾਵਾਂਗੇ, ਕੋਈ ਚੱਕਰ ਨਹੀਂ। ਚਲੋ ਠੀਕ ਆ ਗਾਇਸ, ਸਤਿ ਸ੍ਰੀ ਅਕਾਲ। ਆਹੀ ਹੈ ਨਾ।
ਹਾਂਜੀ,
ਉਈ ਚੱਲ ਚੱਲ ਮੁੰਡਿਓ, ਆਪਾਂ ਆ ਜਾਣਾ ਖੱਬੇ। ਆਹ ਦੇਖ, ਆਹ ਫੁੱਦੂ ਦਿਖਾ, ਫੁੱਦੂ ਦਿਖਾ ਦੇ, ਆ ਦੇ ਆ ਦੇ ਫੁੱਦੂ ਫੁੱਦੂ।
ਆਹ ਤਾਂ ਨਹੀਂ ਹੈਗਾ ਭਾਜੀ।
ਨਹੀਂ ਨਹੀਂ, ਅੱਗੇ ਆ ਬੁੱਕੇ ਅੱਗੇ,
ਨਾਮ ਕੀ ਆ ਕਹਿੰਦੇ ਦੁਕਾਨ ਦਾ?
ਉਹ ਵੀ ਨਹੀਂ ਮੈਨੂੰ ਪਤਾ।
ਆ ਉਹਦੇ ਲੱਗੇ ਆ ਥੱਲੇ ਉਹਦੇ ਫੋਟੋ।
ਜਾਣੀ ਹੁਣ ਮੈਂ ਜਾਣੀ ਇੱਕ ਸਾਲ ਪਿੱਛੇ ਚੱਲਣ ਡਿਆ ਵਾਂ, ਹੁਣ ਹੌਲੀ ਹੌਲੀ ਦਿਮਾਗ ਤੇ ਲੋਡ ਪਾਉਣ ਦਿਓ।
ਹਾਂ,
ਤੇ ਮੈਂ ਤੁਹਾਨੂੰ ਦੱਸਦਾ ਇੱਥੋਂ ਕੁ ਯਾਰ ਆਪਾਂ ਇਹਨੂੰ ਮੋੜਨਾ, ਤੇ ਇੱਥੋਂ ਮੁੜਦਾ ਖੜਿਆ ਯਾਰ,
ਦੁਕਾਨ ਦਾ ਨਾਮ ਨਹੀਂ ਯਾਦ।
ਆਹੀ ਮੁੜਦਾ ਵਾ ਖੜਿਆ, ਇਹੀ ਮੁੜਦਾ। ਹਾਂ ਤੇ ਆ ਗਏ ਆ ਗਏ ਆ ਗਏ ਮੁੰਡੇ ਆ ਗਏ। ਆਹ ਦੇਖਿਓ, ਇਹ ਇਹ ਇੱਥੇ ਨਾਲ ਹੀ ਹੋਣੀ ਆ। ਤੇ ਆਹ ਦੇ ਪੱਪੂ ਆਰਸ,
ਆਹ ਵਾਲਾ ਮੋਹਰਲਾ।
ਆਹ ਦੇ ਦੇਖਿਆ, ਮੰਨਦੀ ਆ ਬਾਬਿਆਂ ਨੂੰ। ਆਇਓ ਫੇ ਬਲੈਕ ਲਵਾਈਏ ਮੁੰਡੇ। ਲਓ ਮੁੰਡਿਓ, ਕਰੋ ਫੇ ਬਲੌਗ ਨੂੰ ਬੰਦ। ਮੈਂ ਤੁਹਾਨੂੰ ਪੇਸ਼ਕਸ਼ੀ ਕਰਕੇ ਦਿਖਾਉਣਾ, ਪੇਸ਼ਕਸ਼ੀ। ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਬਾਈ ਆਪਾਂ ਰੀਲ ਪਾਈ ਸੀਗੀ ਰਾਜਾ ਸਾਹਿਬ ਜੀ ਤੇ ਹਨਾ ਬਣਾ ਕੇ, ਤੇ ਆਪਾਂ ਨੂੰ ਬਹੁਤ ਭਰਾ ਫੋਨ ਕਰਨ ਲੱਗਿਆ ਬਾਈ ਸਾਡਾ ਨੰਬਰ ਵੀ ਪਵਾ ਦੀ ਬਾਈ ਹਨਾ, ਅਸੀਂ ਵੀ ਸੇਵਾ ਕਰਨੀ ਆ। ਕੋਈ ਮਾਨਸੇ ਤੋਂ ਬੋਲਦਾ ਬਾਈ, ਕੋਈ ਕਿਤੋਂ, ਕੋਈ ਕਿਤੋਂ, ਕੋਈ ਕਿਤੋਂ ਹਨਾ ਬਾਈ। ਆ ਆਪਾਂ ਤੇ ਆਪਾਂ ਕੋਈ ਮੋਹਤਵਾਰ ਬੰਦੇ ਨਹੀਂ ਹੈਗੇ, ਜੇ ਆਪਾਂ ਕਹੀਏ ਵੀ ਹਾਂ ਵੀ ਮੋਹਤਵਾਰ ਬੰਦੇ ਆ ਬਾਈ, ਅਸੀਂ ਵੀ ਤੁਹਾਡੇ ਵਰਗੇ ਹੀ ਆ, ਆਪਾਂ ਵੀ ਸੇਵਾ ਹੀ ਕਰਨੀ ਆ, ਵੀ ਆ ਵੀ ਬਾਈਆਂ ਨੇ ਸੇਵਾ ਹੀ ਕਰਨੀ ਆ ਨਾ। ਤੇ
ਤੁਸੀਂ ਜੇ ਨਾ ਜੇ ਲਾਉਣੀਆਂ ਗੱਡੀਆਂ ਲਾਉਣੀਆਂ ਚਾਹੁੰਦੇ ਆ ਤੁਸੀਂ ਤੁਸੀਂ ਆਪਣੇ ਨੇੜੇ ਤੇੜੇ ਜਿਹੜੇ ਸਟੈਂਡਾਂ ਵਾਲਿਆਂ ਨਾਲ ਗੱਲ ਕਰ ਲਓ ਹਨਾ, ਸਟੈਂਡਾਂ ਵਾਲੇ ਬੈਨਰ ਲੈ ਕੇ ਆਉਂਦੇ ਆ ਇੱਥੋਂ, ਉੱਥੇ ਤੁਸੀਂ ਗੱਲ ਕਰ ਸਕਦੇ ਆ।
ਹਾਂ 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 ਜਿੱਦਾਂ ਜਿਹੜੇ ਤੁਹਾਡੇ ਏਰੀਏ ਦੇ ਹੀ ਬੰਦੇ ਆ ਨਾ, ਤੁਹਾਡੇ ਟੈਕਸੀ ਸਟੈਂਡ ਵਾਲੇ ਬੰਦੇ ਆ, ਤੁਸੀਂ ਬਾਈ ਉਹਨਾਂ ਨਾਲ ਕੰਟੈਕਟ ਕਰੋ ਹਨਾ, ਆਪਣੇ ਤੱਕ ਵੀ ਆਉਣ ਦੀ ਲੋੜ ਨਹੀਂ। ਆਪਾਂ ਤਾਂ ਬਾਈ ਇੱਥੇ ਹੀ ਹੋਣਾ, ਤੁਹਾਡੇ ਸਾਹਮਣੇ ਹੋਣਾ, ਜਿੱਦਾਂ ਸੇਵਾ ਤੁਸੀਂ ਕਰਨੀ ਉਦਾਂ ਹੀ ਆਪਾਂ ਕਰਨੀ ਹੈ ਨਾ।
ਤੇ ਇਹ ਚੱਕਰ ਆ ਬਾਈ ਵੀ ਆਪਾਂ ਨਹੀਂ ਕਿਸੇ ਨੂੰ ਮਨਾ ਵੀ ਨਹੀਂ ਕਰਦੇ ਹਨਾ, ਤੇ ਸਾਰੇ ਸੇਵਾ ਕਰੋ, ਮੇਰਾ ਵੀ ਜਿਹਦੇ ਵੀ ਦਿਲ 'ਚ ਇੱਛਾ ਹੈਗੀ ਆ ਸਾਰੇ ਕਰੋ, ਪਰ ਆ ਆਪ ਮੂਹਰੇ ਆਓ ਵੀਰੇ ਹਨਾ, ਆ ਹਾਂ ਸੰਪਰਕ ਕਰ ਲਓ, ਕਿਸੇ ਨਾਲ ਕਰ ਲਓ, ਹਾਂ ਰਲ ਕੇ ਆਪਣੇ ਤਿੰਨ ਚਾਰ ਭਰਾ ਜਿੰਨੇ ਵੀ ਤੁਸੀਂ ਹਨਾ ਰਲ ਕੇ ਆ ਜਾਓ ਬਈ, ਅੱਧਾ ਆਪਣੇ ਨੰਬਰ ਪਵਾ ਜਾਓ ਗੱਡੀਆਂ ਦੇ, ਆਪਣੇ ਪ੍ਰੂਫ ਪ੍ਰੈਫ ਦੇ ਜਾਓ, ਤੇ ਉਹ ਚੀਜ਼ ਸਹੀ ਰਹਿੰਦੀ।
ਫੋਨ ਕਰੋ ਆਪ ਆਪਣੇ ਸਟੈਂਡ ਵਾਲਿਆਂ ਨਾਲ ਸੰਪਰਕ ਕਰ ਲਓ। ਇਹ ਨਹੀਂ ਬੈਨਰ ਜਿੱਦਾਂ ਸਟੈਂਡ ਵਾਲਿਆਂ ਨੂੰ ਬੈਨਰ ਦਿੰਦਾ ਨਾ,
ਮੁੜ ਕੇ ਬਾਈ ਮੈਂ ਇਕੱਲਾ ਹਨਾ ਤੁਹਾਨੂੰ ਸਾਰਿਆਂ ਨੂੰ ਹਾਂ ਕਰੀ ਜਾਵਾਂ, ਮੁੜ ਕੇ ਕੁਛ ਵੀ ਗੱਲਬਾਤ ਹੁੰਦੀ ਹੈ ਨਾ, ਮੁੜ ਕੇ ਆਪਣੇ ਤੇ ਤੁਹਾਨੂੰ ਪਤਾ ਭਾਂਡਾ ਭੱਜ ਜਾਣਾ, ਤੇ ਇਹ ਚੱਕਰ ਤੋਂ ਆਪਾਂ ਡਰਦੇ ਆਂ ਬਾਈ। ਤੇ ਇਸ ਚੱਕਰ 'ਚ ਵੀ ਆਪ ਵੀ ਜਿਹਨਾਂ ਨੇ ਮੇਰੇ ਭਰਾਵਾਂ ਨੇ ਸੇਵਾ ਕਰਨੀ ਆ ਤਾਂ ਉਹ ਮੇਰਾ ਵੀਰ ਜ਼ਰੂਰ ਕਰੋ, ਪਰ ਆਪ ਆਓ ਵੀਰੇ ਗੁਰੂ, ਹਾਂ ਸੰਪਰਕ ਕਰੋ ਕਮੇਟੀ ਵਾਲਿਆਂ ਨਾਲ ਸੰਪਰਕ ਕਰ ਲਓ ਬਾਈ, ਕਿਸੇ ਨਾਲ ਵੀ ਕਰ ਲਓ, ਆਪ ਆ ਕੇ ਕਰੋ ਬਾਈ, ਆਪਣੇ ਆਪ ਪ੍ਰੂਫ ਦੇ ਕੇ ਜਾਓ ਹਨਾ, ਕਿਸੇ ਨੂੰ ਵੀ ਨਾ ਭੇਜੋ।
ਆਪ ਸੰਪਰਕ ਕਰ ਲੈਣ ਕਮੇਟੀ ਵਾਲਿਆਂ ਨਾਲ, ਕਮੇਟੀ ਵਾਲਿਆਂ ਨਾਲ।
ਜੇ ਮੈਂ ਵੀ ਆ ਜਾਂ ਆ ਵੀ ਭਰਾਵਾਂ ਨੇ ਸੇਵਾ ਕਰਨੀ ਆ ਨਾ, ਅਸੀਂ ਵੀ ਆਪਣੇ ਆਪਣੇ ਆਪ ਜਾਣਾ ਵਾ ਵੀ ਹਾਂ ਵੀ ਜੇ ਮੇਰੇ ਤੋਂ ਕੋਈ ਗਲਤੀ ਹੁੰਦੀ ਉਹਦਾ ਜ਼ਿੰਮੇਵਾਰ ਮੈਂ ਆ, ਇਹ ਤੋਂ ਗਲਤੀ ਹੁੰਦੀ ਤਾਂ ਉਹਦਾ ਜ਼ਿੰਮੇਵਾਰ ਇਹ ਆ ਨਾ। ਇੱਦਾਂ ਨਹੀਂ ਵੀ ਆਪਾਂ ਇੱਕ ਦੀ ਗਲਤੀ ਤੇ ਮੁੜ ਕੇ ਸਾਰੇ ਜਾਣੇ ਭੁਗਤੀਏ ਹਨਾ ਬਾਈ, ਤੇ ਉਹ ਚੱਕਰ ਆ ਬਾਈ। ਚਲੋ ਠੀਕ ਆ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਇਹੀ ਗੱਲ ਤੁਹਾਨੂੰ ਦੱਸਣੀ ਸੀਗੀ, ਤੇ ਚੰਗਾ ਜੀ। ਬਈ ਆਹ ਰੂਟ ਹੁੰਦਾ ਜਿਹੜੇ ਰੂਟ ਤੇ ਸੇਵਾ ਚੱਲਦੀ ਹੁੰਦੀ ਹੈ ਨਾ ਰਾਜਾ ਸਾਹਿਬ ਦੀ ਗੱਡੀਆਂ ਦੀ, ਇੱਥੇ ਸਾਰੇ ਰੋਡ ਤੇ ਬਾਈ ਲਾਈਨ ਲੱਗੀ ਹੁੰਦੀ ਗੁਰਦੁਆਰੇ ਤੱਕ। ਪਿੱਛੋਂ ਤਾਂ ਆਈ ਜਾਂਦੇ, ਹਲੇ ਪਿੱਛੋਂ ਤਾਂ ਆਪਾਂ ਦਿਖਾਈ ਨਹੀਂ ਕਿ ਪੂਰਾ ਕਿੰਨਾ ਵਾ, ਜਾਣੀ ਆਹ ਰੂਟ ਤੇ ਬਾਈ ਸਾਰੇ ਲਾਈਨ ਹੁੰਦੀ ਆ। ਤੇ
ਐਕਤੀ ਕਹਿੰਦੇ ਆ ਮੂਹਰੇ ਉਹ ਬਗਲ ਦੇ ਵਿੱਚ ਗੱਡੀਆਂ ਲਾਉਣੀਆਂ ਆ। ਅੱਗੇ ਜਿੱਦਾਂ ਖੱਤੀ ਦੇ ਵਿੱਚ ਸਵਾਰੀ ਲਾਉਂਦੇ ਸੀ ਆਪਾਂ ਨਾ ਸੰਗਤ ਨੂੰ, ਹੁਣ ਇੱਧਰ ਸਾਈਡ ਤੇ ਬਗਲ ਆ,
ਆਹੋ ਹਾਂ ਹਾਂ ਤੇ ਇੱਥੇ ਇੱਥੇ ਵੀ ਗੱਡੀਆਂ ਖੜੀਆਂ ਹੁੰਦੀਆਂ, ਜਿਹੜਾ ਨਕੋਦਰ ਨੂਰਮਹਿਲ ਏਰੀਆ ਨਾ, ਉਹ ਬਾਈਆਂ ਦੀਆਂ ਗੱਡੀਆਂ ਇੱਥੇ ਖੜਦੀਆਂ।
ਇੱਥੇ ਖੜਦੀਆਂ ਸਾਰੇ।
ਹਾਂ
ਆਹ ਰਾਹ ਬੰਦ ਕਰ ਦਿੰਦੇ ਆ।
ਆਹ ਰਾਹ ਵੀ ਆਹ ਵੀ ਰਾਹ ਆਉਂਦਾ, ਪਰ ਇਹ ਰਾਹ ਬੰਦ ਕੀਤਾ ਹੁੰਦਾ ਬਾਈ, ਇਹ ਜਿੱਦਾਂ ਜਿਹੜੀ ਸੰਗਤ ਤੁਰ ਕੇ ਆਉਂਦੀ ਆ ਉਹਨਾਂ ਲਈ ਹੁੰਦਾ ਇਹ।
ਇਹ ਗੁਣਾਚੌਰ ਅੱਡੇ ਤੋਂ ਆਉਂਦਾ ਇਹ ਵਾਲਾ ਰਾਹ।
ਹਾਂ ਤੇ ਬਾਕੀ ਆਪਣਾ ਟੈਕਸੀ ਵਾਲਿਆਂ ਦਾ ਸਿੱਧਾ ਹੀ ਰਹਿਣਾ ਰੂਟ। ਮੇਰੀ ਗੱਲ ਸੁਣ, ਲਓ ਜੀ
ਇੱਥੇ ਖੜਦੀਆਂ ਸੀ ਗੱਡੀਆਂ ਪਿਛਲੇ ਸਾਲ, ਇੱਥੇ ਪੱਠੇ ਵੀ ਤੇ ਇੱਥੇ ਤਾਰਾਂ ਲਾਤੀਆਂ,
ਤਾਰਾਂ ਲਾਤੀਆਂ ਬਾਈ ਨੇ, ਚਲੋ ਕੋਈ ਚੱਕਰ ਨਹੀਂ ਜੇ
ਬੰਦ ਕਰਤਾ ਇੱਥੇ। ਉਹ ਪਿੱਛੇ ਆ, ਪਿੱਛੇ ਸੰਗਤਾਂ ਨੂੰ ਲਾਉਣਾ ਹੈ ਸਕੂਲ ਦੇ ਮੂਹਰੇ।
ਬਾਕੀ ਯਾਰ ਅੱਜ ਜਾਂਦਾ ਜੀ।
ਲੋ ਮੁੰਡਿਓ, ਮੱਥਾ ਟੇਕ ਲਿਆ ਯਾਰ ਰਾਜਾ ਸਾਹਿਬ ਤੋਂ, ਕਹਿੰਦੇ ਹੁਣ ਪਿੰਡ ਵੱਲੋਂ ਚਾਲੇ ਪਾ ਲਏ ਆ। ਹੁਣ ਚੋਬਰ ਵੀ ਸਾਡੇ ਥੱਕ ਗਏ ਆ, ਹੈ ਕਿ ਚੋਬਰ ਪਿੱਛੇ ਬੈਠਾ ਵਾ।
ਹੂੰ ਹੂੰ ਫੋਨ ਦੀ ਤੁਹਾਨੂੰ ਕਲਿੱਪਾਂ ਤਾਂ ਨਹੀਂ ਦਿਖਾ ਸਕੇ, ਫੋਨ ਦੀ ਬੈਟਰੀ ਡਾਊਨ ਹੋ ਗਈ।
ਹਾਂ, ਬੈਟਰੀ ਡਾਊਨ ਹੋ ਗਈ ਸੀ ਫੋਨ ਦੀ, ਕਿਉਂਕਿ ਸਵੇਰ ਦੇ ਨਿਕਲੇ ਸੀਗੇ ਤੇ ਹੁਣ।